ਸਤਿ ਸ਼੍ਰੀ ਅਕਾਲ ਜੀ, ਮੈਂ ਸਾਹਿਬ ਪਨਗੋਟਾ ਤੇ ਕੁਝ ਬੋਲ ਤੁਹਾਡੇ ਨਾਲ ਸਾਂਝੇ ਕਰਨ ਜਾ ਰਿਹਾ। ਜੇਕਰ ਤੁਹਾਨੂੰ ਚੰਗੇ ਲੱਗੇ ਤੇ ਤੁਸੀਂ ਅੱਗੇ ਸਾਂਝੇ ਜ਼ਰੂਰ ਕਰਿਓ। ਇੱਕ ਵਾਰੀ ਪੂਰੇ ਬੋਲ ਧਿਆਨ ਦੇ ਨਾਲ ਸੁਣ ਲਿਓ, ਸਾਂਝੇ ਫਿਰ ਤੁਸੀਂ ਆਪਣੇ ਆਪ ਹੀ ਕਰ ਦੇਣੇ ਆ, ਅੱਗੇ ਸ਼ੇਅਰ ਤੁਸੀਂ ਆਪਣੇ ਆਪ ਹੀ ਕਰ ਦੇਣੇ ਆ। ਤੇ ਆ ਜਾ ਵੀ ਪਨਗੋਟੇ ਵਾਲਿਆ। ਓਏ ਜਿਨ੍ਹਾਂ ਥੱਲੇ ਦੇ ਕੇ ਕਿਰਸਾਨ ਮਾਰਤੇ, ਓਏ ਸਾਡੀਆਂ ਦਵਾਈਆਂ ਨੇ ਉਹ ਲਾਲ ਬੱਤੀਆਂ। ਓਏ ਵੇਚ ਕੇ ਜ਼ਮੀਰ ਵੋਟ ਪਾਉਣ ਵਾਲਿਓ, ਮੈਂ ਦਿਲ ਕਰੇ ਆਖ ਦਿਆਂ ਗੱਲਾਂ ਤੱਤੀਆਂ। ਓਏ ਨਿਕਲ ਘਰਾਂ ਦੇ ਵਿੱਚੋਂ ਬਾਹਰ ਆ ਜਾਵੋ, ਓਏ ਤੁਸੀਂ ਨਿਕਲ ਘਰਾਂ ਦੇ ਵਿੱਚੋਂ ਬਾਹਰ ਆ ਜਾਵੋ। ਓਏ ਮਿਲਦੇ ਹੁੰਦੇ ਨੇ ਸਦਾ ਹੱਕ ਖੋਹਣ ਤੇ। ਓਏ ਹੁਣ ਵੀ ਜੇ ਖੌਲਿਆ ਨਾ ਖੂਨ ਸੱਜਣੋ, ਤੇ ਲਾਹਨਤ ਆ ਆਪਣੇ ਪੰਜਾਬੀ ਹੋਣ ਤੇ। ਓਏ ਹੁਣ ਵੀ ਜੇ ਖੌਲਿਆ ਨਾ ਖੂਨ ਸੱਜਣੋ, ਤੇ ਲਾਹਨਤ ਆ ਆਪਣੇ ਪੰਜਾਬੀ ਹੋਣ ਤੇ। ਓਏ ਹੱਥ ਜੋੜਾਂ ਤੁਹਾਡੇ ਅੱਗੇ, ਇੱਕ ਹੋ ਜਾਈਏ। ਓਏ ਖਾ ਲਏ ਆ ਬਥੇਰੇ ਆਪਾਂ ਘਾਟੇ ਮਿੱਤਰੋ। ਓਏ ਹਾਕਮ ਮਨਾਉਂਦੇ ਖੁਸ਼ੀ ਇਸ ਗੱਲ ਦੀ, ਓਏ ਆਪਸ ਚ ਫਿਰਦੇ ਆ ਪਾਟੇ ਮਿੱਤਰੋ। ਓਏ ਹਾਕਮ ਮਨਾਉਂਦੇ ਖੁਸ਼ੀ ਇਸ ਗੱਲ ਦੀ, ਓਏ ਆਪਸ ਚ ਫਿਰਦੇ ਆ ਪਾਟੇ ਮਿੱਤਰੋ। ਓਏ ਧਰਨੇ ਚ ਹੁੰਦੀਆਂ ਨਾ ਕਿਤੇ ਸਿਆਸਤਾਂ, ਜੇ ਧਰਨੇ ਚ ਹੁੰਦੀਆਂ ਨਾ ਕਿਤੇ ਸਿਆਸਤਾਂ, ਤੇ ਕਰ ਜਾਂਦਾ ਮੋਦੀ ਹੱਥ ਖੜ੍ਹੇ ਮਿੱਤਰੋ। ਓਏ ਬਿੱਲ ਰੱਦ ਹੋਣੇ ਸੀ ਬੜੇ ਹੀ ਚਿਰ ਦੇ, ਓਏ ਮੋਰਚੇ ਚ ਹੁੰਦੇ ਨਾ ਜੇ ਧੜੇ ਮਿੱਤਰੋ। ਓਏ ਬਿੱਲ ਰੱਦ ਹੋਣੇ ਸੀ ਬੜੇ ਹੀ ਚਿਰ ਦੇ, ਓਏ ਮੋਰਚੇ ਚ ਹੁੰਦੇ ਨਾ ਜੇ ਧੜੇ ਮਿੱਤਰੋ। ਓਏ ਲਾਡਾਂ ਨਾਲ ਪਾਲੀ ਪੱਖ ਪੂਰੇ ਗੈਰ ਦਾ, ਤੇ ਉਸ ਵੇਲੇ ਬਾਪੂ ਜਾਂਦਾ ਏ ਟੁੱਟ ਮਿੱਤਰੋ। ਓਏ ਲੱਕ ਵਾਲੀ ਸੱਟ ਜਿਹਾ ਦਾਗ ਪੱਗ ਦਾ, ਤੇ ਫੇਰ ਨੀ ਬੰਦੇ ਤੋਂ ਹੁੰਦਾ ਉੱਠ ਮਿੱਤਰੋ। ਲਾਡਾਂ ਨਾਲ ਪਾਲੀ ਪੱਖ ਪੂਰੇ ਗੈਰ ਦਾ, ਤੇ ਉਸ ਵੇਲੇ ਬਾਪੂ ਜਾਂਦਾ ਏ ਟੁੱਟ ਮਿੱਤਰੋ। ਓਏ ਲੱਕ ਵਾਲੀ ਸੱਟ ਜਿਹਾ ਦਾਗ ਪੱਗ ਦਾ, ਤੇ ਫੇਰ ਨੀ ਬੰਦੇ ਤੋਂ ਹੁੰਦਾ ਉੱਠ ਮਿੱਤਰੋ। ਓਏ ਜਦੋਂ ਆ ਕਚਹਿਰੀਆਂ 'ਚ ਪੱਗ ਰੁਲਦੀ, ਓਏ ਜਦੋਂ ਆ ਕਚਹਿਰੀਆਂ 'ਚ ਪੱਗ ਰੁਲਦੀ, ਤੇ ਅੱਖਾਂ ਵਿੱਚ ਖੂਨ ਆ ਜਾਏ ਬਿਨਾਂ ਚੋਟ ਤੋਂ। ਓਏ ਧਰਤੀ ਨੀ ਵੇਹਲ ਦਿੰਦੀ ਉਦੋਂ ਬਾਪ ਨੂੰ, ਓਏ ਧੀ ਛੁਡਵਾਉਂਦੀ ਜਦੋਂ ਹੱਥ ਕੋਰਟ ਚੋਂ। ਓਏ ਧਰਤੀ ਨੀ ਵੇਹਲ ਦਿੰਦੀ ਉਦੋਂ ਬਾਪ ਨੂੰ, ਓਏ ਧੀ ਛੁਡਵਾਉਂਦੀ ਜਦੋਂ ਗੁੱਟ ਕੋਰਟ ਚੋਂ।
ਓਏ ਜਿਹੜੇ ਬੰਦੇ ਲਿਖਦੇ ਆ ਗੱਲਾਂ ਤੱਤੀਆਂ, ਤੇ ਉਹਨਾਂ ਨੂੰ ਨਹੀਂ ਮਿਲਦੇ ਅਵਾਰਡ ਹੁੰਦੇ ਆ। ਓਏ ਜਿਹੜੇ ਬੰਦੇ ਲਿਖਦੇ ਆ ਗੱਲਾਂ ਸੱਚੀਆਂ, ਤੇ ਉਹਨਾਂ ਨੂੰ ਨਹੀਂ ਮਿਲਦੇ ਅਵਾਰਡ ਹੁੰਦੇ ਆ। ਓਏ ਬੰਬ ਤੇ ਬੰਦੂਕਾਂ ਵਾਲੇ ਗੀਤ ਚੱਲਦੇ, ਤੇ ਚੰਗੇ ਗੀਤ ਘੱਟ ਹੀ ਰਿਕਾਰਡ ਹੁੰਦੇ ਆ। ਮੈਂ ਲਿਖਣਾ ਨਹੀਂ ਮਾੜਾ ਭਾਵੇਂ ਗੀਤ ਨਾ ਵਿਕੇ, ਮੈਂ ਲਿਖਣਾ ਨਹੀਂ ਮਾੜਾ ਭਾਵੇਂ ਗੀਤ ਨਾ ਵਿਕੇ, ਦੇਵੇ ਪਣਗੋਟਾ ਓਏ ਜਵਾਬ ਅੱਕਵੇਂ। ਓਏ ਚੰਗਾ ਗੀਤਕਾਰ ਕਿਹੜੇ ਖੂਹ ਚ ਪੈ ਜਾਵੇ, ਓਏ ਕਲਾਕਾਰ ਮੰਗਦੇ ਆ ਗੀਤ ਚੱਕਵੇਂ। ਓਏ ਚੰਗਾ ਜੋ ਲਖਾਰੀ ਕਿਹੜੇ ਖੂਹ ਚ ਪੈ ਜਾਵੇ, ਓਏ ਕਲਾਕਾਰ ਮੰਗਦੇ ਆ ਗੀਤ ਚੱਕਵੇਂ। ਸੋ ਜਿਉਂਦੇ ਵਸਦੇ ਰਹੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜੇਕਰ ਤੁਹਾਨੂੰ ਬੋਲ ਚੰਗੇ ਲੱਗੇ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।